ਥਾਣੇ ਦੇ ਅਧੀਨ ਇੱਕ ਪਿੰਡ ਪੈਂਦਾ ਹੈ, ਉੱਥੇ ਦੀ ਲੜਕੀ ਆਈ ਸੀ ਆਪਣੇ ਫਾਦਰ ਸਾਹਿਬ ਨਾਲ ਸਾਹਿਬ ਨਾਲ ਜਿਹਨੇ ਆਪਣੀ ਸਟੇਟਮੈਂਟ ਦਿੱਤੀ ਹੈਗੀ ਹੈ। ਕੁੜੀ ਦੀ ਉਮਰ ਕਰੀਬ ਸਤਾਰਾਂ ਸਾਲ ਹੈਗੀ ਹੈ। ਇਹਨੇ ਐਲੀਗੇਸ਼ਨ ਲਾਏ ਸੀਗੇ ਵੀ ਮੇਰੇ ਨਾਲ ਰੇਪ ਕੀਤਾ ਹੈ। ਸੋ ਜਿਹਦੇ ਬਿਆਨ ਦੇ ਆਧਾਰ ਤੇ ਆਪਾਂ ਦੋ ਬੰਦਿਆਂ ਦੇ ਖਿਲਾਫ ਜਿਹੜਾ ਹੈ ਐਫ ਆਰ ਰਜਿਸਟਰ ਕੀਤੀ ਹੈ। ਇੱਕ ਦੋਸ਼ੀ ਦਾ ਨਾਮ ਹਰਵਿੰਦਰ ਸਿੰਘ ਹੈ ਜੀ, ਦੂਜੇ ਦਾ ਨਾਮ ਮਨਦੀਪ ਸਿੰਘ ਹੈ। ਇੱਕ ਇਹਨਾਂ 'ਚ ਸਰਪੰਚ ਹੈ ਜੀ, ਦੂਜਾ ਆਟੋ ਡਰਾਈਵਰ ਹੈ। ਲੜਕੀ ਦੇ ਕਹਿਣ ਦੇ ਮੁਤਾਬਕ ਉਹ ਸਕੂਲ ਜਾਂਦੀ ਸੀਗੀ, ਆਟੋ ਬਾਇਆ ਆਟੋ ਜਾਂਦੀ ਸੀਗੀ ਤੇ ਜਿਹੜਾ ਆਟੋ ਡਰਾਈਵਰ ਸੀ ਉਹਦਾ ਅੱਗੇ ਨੋਨ ਸੀਗਾ ਜਿਹੜਾ ਸਰਪੰਚ ਸੀ, ਉਹਨੇ ਫੋਨ ਦੇ ਥਰੂ ਦੀ ਗੱਲਬਾਤ ਕਰਾਈ। ਗੱਲ ਮੀਨਸ ਉਹਨੇ ਕੁੜੀ ਨੂੰ ਮੀਨਸ ਫੋਰਸ ਕੀਤਾ, ਥੋੜਾ ਡਰਾਵਾ ਦਿੱਤਾ, ਧਮਕੀ ਦਿੱਤੀਆਂ, ਜਿਸ ਪੱਖੋਂ ਜਿਹੜੀ ਕੁੜੀ ਹੈਗੀ ਥੋੜਾ ਡਰ ਕੇ ਉੱਥੇ ਗਈ। ਸੋ ਉਹਨੂੰ ਅੱਗੇ ਉਹ ਆਪਣੀ ਗੱਡੀ 'ਚ ਬਿਠਾ ਕੇ ਲੈ ਗਿਆ ਕਿਸੇ ਹੋਰ ਸ਼ਹਿਰ ਦੇ ਹੋਟਲ 'ਚ, ਜਿੱਥੇ ਉਹਨੇ ਉੱਥੇ ਜਾ ਕੇ ਰੇਪ ਕੀਤਾ। ਅਰੈਸਟ ਇੱਕ ਮਨਦੀਪ ਸਿੰਘ ਜਿਹੜਾ ਹੈਗਾ ਆਟੋ ਡਰਾਈਵਰ, ਉਹਦੀ ਆਪਾਂ ਅਰੈਸਟ ਪਾ ਲਈ ਸੀਗੀ। ਦੂਜੇ ਵਾਰੀ ਆਪਾਂ ਛਾਪੇਮਾਰੀ ਕਰ ਰਹੇ ਹਾਂ, ਬਟ ਉਹ ਫਰਾਰ ਹੈ ਇਸ ਟਾਈਮ, ਜਲਦੀ ਉਹਨੂੰ ਕਾਬੂ ਕਰ ਲਿਆ ਜਾਵੇਗਾ।
ਸਤਿ ਸ਼੍ਰੀ ਅਕਾਲ ਦੋਸਤੋ, ਚਮਕੌਰ ਸਾਹਿਬ ਇਲਾਕੇ ਦੇ ਵਿੱਚੋਂ ਇੱਕ ਬੇਹੱਦ ਹੀ ਗੰਭੀਰ ਘਟਨਾ ਹੋਈ ਹੈ, ਜਿਸ ਦੇ ਤਹਿਤ ਇੱਕ ਸਤਾਰਾਂ ਸਾਲ ਦੀ ਨਾਬਾਲਗ ਕੁੜੀ ਵੱਲੋਂ ਰੇਪ ਦੇ ਐਲੀਗੇਸ਼ਨ ਲਗਾਏ ਗਏ ਨੇ ਤੇ ਰੇਪ ਦੇ ਐਲੀਗੇਸ਼ਨ ਲੱਗੇ ਨੇ ਆਮ ਆਦਮੀ ਪਾਰਟੀ ਦੇ ਇੱਕ ਲੀਡਰ ਦੇ, ਜੋ ਕਿ ਇੱਕ ਪਿੰਡ ਦਾ ਸਰਪੰਚ ਵੀ ਹੈ। ਹਾਲਾਂਕਿ ਉਹ ਪੁਲਿਸ ਗ੍ਰਿਫਤ ਤੋਂ ਹਾਲੇ ਬਾਹਰ ਹੈ, ਪਰ ਮੌਕੇ ਤੇ ਇੰਚਾਰਜ ਥਾਣਾ ਚਮਕੌਰ ਸਾਹਿਬ ਵੱਲੋਂ ਜਾਣਕਾਰੀ ਦਿੱਤੀ ਗਈ, ਜਿਨ੍ਹਾਂ ਨੇ ਦੱਸਿਆ ਕਿ ਸਤਾਰਾਂ ਸਾਲ ਦੀ ਇੱਕ ਕੁੜੀ ਜੋ ਕਿ ਇੱਕ ਆਟੋ ਦੇ ਵਿੱਚ ਸਕੂਲ ਜਾਂਦੀ ਸੀ, ਆਟੋ ਚਾਲਕ ਮਨਦੀਪ ਸਿੰਘ ਜੋ ਕਿ ਹਰਵਿੰਦਰ ਸਿੰਘ ਨਾਂ ਦੇ ਸਰਪੰਚ, ਜੋ ਕਿ ਆਮ ਆਦਮੀ ਪਾਰਟੀ ਦਾ ਲੀਡਰ ਹੈ, ਉਸ ਦਾ ਜਾਣਕਾਰ ਸੀ ਅਤੇ ਉਸ ਨੇ ਉਸ ਕੁੜੀ ਦੀ ਗੱਲਬਾਤ ਹਰਵਿੰਦਰ ਸਿੰਘ ਦੇ ਨਾਲ ਕਰਵਾ ਦਿੱਤੀ ਅਤੇ ਕੁੜੀ ਦੇ ਦੱਸਣ ਮੁਤਾਬਕ ਉਸ ਨੂੰ ਦਬਾਅ ਦੇ ਵਿੱਚ ਪਾਇਆ ਗਿਆ ਅਤੇ ਹਰਵਿੰਦਰ ਸਿੰਘ ਦੇ ਕੋਲ ਮਨਦੀਪ ਸਿੰਘ ਆਪਣੇ ਆਟੋ ਦੇ ਵਿੱਚ ਇੱਕ ਦਿਨ ਛੱਡ ਗਿਆ ਤੇ ਹਰਵਿੰਦਰ ਸਿੰਘ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਕਿਸੇ ਹੋਰ ਸ਼ਹਿਰ ਦੇ ਇੱਕ ਹੋਟਲ ਦੇ ਵਿੱਚ ਲੈ ਗਿਆ, ਜਿੱਥੇ ਕਿ ਇਸ ਸਤਾਰਾਂ ਸਾਲ ਦੀ ਨਾਬਾਲਗ ਕੁੜੀ ਦੇ ਨਾਲ ਹਰਵਿੰਦਰ ਸਿੰਘ ਵੱਲੋਂ ਰੇਪ ਕੀਤਾ ਗਿਆ। ਇਹ ਉਕਤ ਕੁੜੀ ਆਪਣੇ ਪਿਤਾ ਦੇ ਨਾਲ ਅੱਜ ਥਾਣਾ ਚਮਕੌਰ ਸਾਹਿਬ ਵਿਖੇ ਪਹੁੰਚੀ, ਜਿੱਥੇ ਕਿ ਉਸ ਵੱਲੋਂ ਹਰਵਿੰਦਰ ਸਿੰਘ ਅਤੇ ਮਨਦੀਪ ਸਿੰਘ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ, ਰੇਪ ਦਾ ਪਰਚਾ ਦਰਜ ਕਰਵਾਇਆ ਗਿਆ, ਜਿਸ ਦੇ ਤਹਿਤ ਪੁਲਿਸ ਵੱਲੋਂ ਮਨਦੀਪ ਸਿੰਘ ਜੋ ਕਿ ਆਟੋ ਚਾਲਕ ਹੈ, ਉਸ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦ ਕਿ ਹਾਲੇ ਇਸ ਮਾਮਲੇ ਦੇ ਵਿੱਚ ਹਰਵਿੰਦਰ ਸਿੰਘ ਫਰਾਰ ਹੈ, ਗ੍ਰਿਫਤਾਰੀ ਤੋਂ ਦੂਰ ਹੈ। ਸੋ ਕੀ ਕਹਿਣਾ ਤੁਹਾਡਾ ਅਜਿਹੇ ਸ਼ਖਸ ਬਾਰੇ? ਕੀ ਤੁਹਾਨੂੰ ਲੱਗਦਾ ਹੈ ਅਜਿਹੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਜਾਂ ਫਿਰ ਇਸ ਮਾਮਲੇ ਦੇ ਵਿੱਚ ਤੁਸੀਂ ਕੀ ਸੋਚਦੇ ਹੋ? ਜਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ।
ਥਾਣੇ ਦੇ ਅਧੀਨ ਇੱਕ ਪਿੰਡ ਪੈਂਦਾ ਹੈ, ਉੱਥੇ ਦੀ ਲੜਕੀ ਆਈ ਸੀ ਆਪਣੇ ਫਾਦਰ ਸਾਹਿਬ ਨਾਲ ਸਾਹਿਬ ਨਾਲ ਜਿਹਨੇ ਆਪਣੀ ਸਟੇਟਮੈਂਟ ਦਿੱਤੀ ਹੈਗੀ ਹੈ। ਕੁੜੀ ਦੀ ਉਮਰ ਕਰੀਬ ਸਤਾਰਾਂ ਸਾਲ ਹੈਗੀ ਹੈ। ਇਹਨੇ ਐਲੀਗੇਸ਼ਨ ਲਾਏ ਸੀਗੇ ਵੀ ਮੇਰੇ ਨਾਲ ਰੇਪ ਕੀਤਾ ਹੈ। ਸੋ ਜਿਹਦੇ ਬਿਆਨ ਦੇ ਆਧਾਰ ਤੇ ਆਪਾਂ ਦੋ ਬੰਦਿਆਂ ਦੇ ਖਿਲਾਫ ਜਿਹੜਾ ਹੈ ਐਫ ਆਰ ਰਜਿਸਟਰ ਕੀਤੀ ਹੈ। ਇੱਕ ਦੋਸ਼ੀ ਦਾ ਨਾਮ ਹਰਵਿੰਦਰ ਸਿੰਘ ਹੈ ਜੀ, ਦੂਜੇ ਦਾ ਨਾਮ ਮਨਦੀਪ ਸਿੰਘ ਹੈ। ਇੱਕ ਇਹਨਾਂ 'ਚ ਸਰਪੰਚ ਹੈ ਜੀ, ਦੂਜਾ ਆਟੋ ਡਰਾਈਵਰ ਹੈ। ਲੜਕੀ ਦੇ ਕਹਿਣ ਦੇ ਮੁਤਾਬਕ ਉਹ ਸਕੂਲ ਜਾਂਦੀ ਸੀਗੀ, ਆਟੋ ਬਾਇਆ ਆਟੋ ਜਾਂਦੀ ਸੀਗੀ ਤੇ ਜਿਹੜਾ ਆਟੋ ਡਰਾਈਵਰ ਸੀ ਉਹਦਾ ਅੱਗੇ ਨੋਨ ਸੀਗਾ ਜਿਹੜਾ ਸਰਪੰਚ ਸੀ, ਉਹਨੇ ਫੋਨ ਦੇ ਥਰੂ ਦੀ ਗੱਲਬਾਤ ਕਰਾਈ। ਗੱਲ ਮੀਨਸ ਉਹਨੇ ਕੁੜੀ ਨੂੰ ਮੀਨਸ ਫੋਰਸ ਕੀਤਾ, ਥੋੜਾ ਡਰਾਵਾ ਦਿੱਤਾ, ਧਮਕੀਆਂ ਦਿੱਤੀਆਂ, ਜਿਸ ਪੱਖੋਂ ਜਿਹੜੀ ਕੁੜੀ ਹੈਗੀ ਥੋੜਾ ਡਰ ਕੇ ਉੱਥੇ ਗਈ। ਸੋ ਉਹਨੂੰ ਅੱਗੇ ਉਹ ਆਪਣੀ ਗੱਡੀ 'ਚ ਬਿਠਾ ਕੇ ਲੈ ਗਿਆ ਕਿਸੇ ਹੋਰ ਸ਼ਹਿਰ ਦੇ ਹੋਟਲ 'ਚ, ਜਿੱਥੇ ਉਹਨੇ ਉੱਥੇ ਜਾ ਕੇ ਰੇਪ ਕੀਤਾ। ਅਰੈਸਟ ਇੱਕ ਮਨਦੀਪ ਸਿੰਘ ਜਿਹੜਾ ਹੈਗਾ ਆਟੋ ਡਰਾਈਵਰ, ਉਹਦੀ ਆਪਾਂ ਅਰੈਸਟ ਪਾ ਲਈ ਸੀਗੀ। ਦੂਜੇ ਵਾਰੀ ਆਪਾਂ ਛਾਪੇਮਾਰੀ ਕਰ ਰਹੇ ਹਾਂ, ਬਟ ਉਹ ਫਰਾਰ ਇਸ ਟਾਈਮ, ਜਲਦੀ ਉਹਨੂੰ ਕਾਬੂ ਕਰ ਲਿਆ ਜਾਵੇਗਾ।